ਮੇਰੀ ਗਵਾਹੀ ਇਹ ਹੈ ਕਿ ਮੈਂ ਫੇਸਬੁੱਕ ਚਲਾ ਰਿਹਾ ਸੀ ਤੇ ਮਹਾ ਅਭਿਸ਼ੇਕ ਦੀ ਮੈਂ ਵੀਡੀਓ ਸੇ- ਆਪਣੇ ਮੋਬਾਈਲ ਤੇ ਸੇਵ ਕੀਤੀ।
ਅੱਛਾ, ਫੇਸਬੁੱਕ ਤੋਂ ਦੇਖਦੇ ਪਏ ਸੀ ਤੇ ਇਹ ਵੀਡੀਓ ਮਖੂ ਭਵਨ ਦੀ ਮਹਾਅਭਿਸ਼ੇਕ ਦੀ ਉਹ ਸੇਵ ਕਰ ਲਈ।
ਹਾਂਜੀ ਹਾਂਜੀ। ਦੀ ਸੇਵ ਕਰ ਲਈ ਮੈਂ।
ਅੱਛਾ,
ਤੇ ਫਿਰ ਮੈਂ ਉਸੇ ਦਿਨ ਤੋਂ ਆਪਣੇ ਸ਼ਰਾਬ ਦੇ ਨਸ਼ੇ ਤੋਂ ਛੁਟਕਾਰਾ ਪਾ ਲਿਆ।
ਉਹ ਅੱਛਾ, ਇਹਨਾਂ ਨੇ ਲਿਖਿਆ ਇਹ ਪਿਛਲੇ ਬਾਈ ਸਾਲਾਂ ਤੋਂ ਸ਼ਰਾਬ ਦਾ ਨਸ਼ਾ ਕਰਦੇ ਸੀ, ਕੋਸ਼ਿਸ਼ ਨਹੀਂ ਕੀਤੀ ਛੱਡਣ ਦੀ?
ਕੋਸ਼ਿਸ਼ ਕਰਦੇ ਸੀ ਪਰ ਨਹੀਂ ਛੁੱਟਦਾ ਸੀ।
ਪ੍ਰਭੂ ਚ ਕਿੰਨੇ ਚਿਰ ਤੋਂ ਆ?
ਪ੍ਰਭੂ ਤੋਂ ਬਚਪਨ ਤੋਂ ਹੀ ਆਏ।
ਬਚਪਨ ਤੋਂ ਆ। ਤੁਹਾਡਾ ਨਾਮ ਪੀਟਰ, ਪਤਰਸ ਦੀ ਗੱਲ ਅੱਜ ਹੋ ਰਹੀ ਹੈ ਤੇ ਪਤਰਸ ਦੀ ਗਵਾਹੀ ਸੁਣ ਰਹੇ ਆ।
ਹਾਂਜੀ,
ਓ ਜੀਸਸ, ਬਾਈ ਸਾਲ ਹੋ ਗਏ ਸੀ ਦਾਰੂ ਪੀਂਦਿਆਂ, ਕੋਸ਼ਿਸ਼ ਨਹੀਂ ਕੀਤੀ ਛੱਡਣ ਦੀ,
ਕੋਸ਼ਿਸ਼ ਕੀਤੀ, ਨਹੀਂ ਛੱਡਿਆ ਗਿਆ।
ਪਰ ਨਹੀਂ ਛੱਡਿਆ ਗਿਆ। ਕਹਿੰਦੇ ਫੇਸਬੁੱਕ ਚਲਾ ਰਿਹਾ ਸੀ, ਕਈਆਂ ਨੂੰ ਲੱਗਦਾ ਵੇਖ ਲਈਏ ਇਹਨੂੰ ਸ਼ੇਅਰ ਨਾ ਕਰੀਏ, ਪਰ ਕਈ ਲੋਕ ਕਰਦੇ ਆ ਔਰ ਪਤਾ ਨਹੀਂ ਇਹਨਾਂ ਨਾਲ ਸ਼ੇਅਰ ਹੁੰਦੀ ਹੋਈ ਪਹੁੰਚ ਗਈ ਹੋਣੀ ਹੈ। ਔਰ ਕਹਿੰਦੇ ਮੈਂ ਦੇਖੀ ਤੇ ਸੇਵ ਕਰ ਲਈ, ਸਿਰਫ ਦੇਖੀ ਆ, ਹਾਲੇ ਸੇਵ ਕੀਤੀ, ਸੁਣਿਆ ਨਹੀਂ। ਔਰ ਜਿਹੜਾ ਬਾਈ ਸਾਲ ਤੋਂ ਦਾਰੂ ਪੀਂਦਾ ਸੀ ਉਹਨੂੰ ਸੇਵ ਕਰਦਿਆਂ ਨਾਲ ਹੀ ਉਹਦਾ ਮਨ ਬਦਲ ਗਿਆ ਉਸੇ ਦਿਨ ਤੋਂ ਹੀ, ਤੇ ਉਸ ਤੋਂ ਬਾਅਦ ਅੱਜ ਤੱਕ ਦਾਰੂ
ਨਾ ਜੀ। ਇਹ ਇਹ ਪਾਪਾ ਜੀ, ਮੈਂ ਜਿਹੜੀ ਵੀਡੀਓ ਸੇਵ ਕੀਤੀ ਗਿਆਰਾਂ ਅਪ੍ਰੈਲ ਨੂੰ ਕੀਤੀ ਸੀ, ਗਿਆਰਾਂ ਅਪ੍ਰੈਲ ਨੂੰ, ਤੇ ਬਾਰਾਂ ਨੂੰ ਮੈਂ ਫਿਰ ਵੀਡੀਓ ਦੇਖੀ ਜਾ ਕੇ।
ਹਾਂ, ਗਿਆਰਾਂ ਅਪ੍ਰੈਲ ਨੂੰ। ਅੱਛਾ ਅੱਛਾ,
ਹਾਂਜੀ, ਬਾਰਾਂ ਨੂੰ ਬਾਰਾਂ ਨੂੰ ਬਾਰਾਂ ਨੂੰ ਵੀਡੀਓ ਵੇਖੀ ਮੈਂ।
ਪੂਰੀ ਮੀਟਿੰਗ ਦੇਖੀ ਜਾਂ ਥੋੜੀ?
ਹਾਂਜੀ, ਪੂਰੀ ਮੀਟਿੰਗ।
ਪੂਰੀ ਮੀਟਿੰਗ ਦੇਖੀ।
ਉਹ ਮੀਟਿੰਗ ਹੈਗੀ ਸੀ ਕਿੱਕਰ ਬੋਰਡ ਦੀ, ਜਿਹੜੀ ਗੱਡੀਆਂ ਵਾਲਿਆਂ ਦੀ।
ਅੱਛਾ, ਉਹ ਦੇਖੋ ਜਦੋਂ ਤੁਸੀਂ ਗਵਾਹੀ ਦਿੰਦੇ ਆ, ਮੈਂ ਕਿਉਂ ਕਹਿਣਾ ਕਿ ਉਹਨੂੰ ਚੰਗੀ ਤਰ੍ਹਾਂ ਨਾਲ ਦਿਓ।
ਹਾਂਜੀ
ਉਹ ਦੋਨਾਂ ਭਰਾਵਾਂ ਦੀ ਵੀਡੀਓ ਦੇਖੀ, ਉਹ ਗਵਾਹੀ ਨੂੰ ਸੁਣਿਆ, ਉਸ ਦਿਨ ਤੋਂ ਲੈ ਕੇ, ਯਾਨੀ ਗਵਾਹੀ ਨੂੰ ਸੁਣਨ ਦਾ ਮਤਲਬ ਮਹਾਅਭਿਸ਼ੇਕ ਤੁਹਾਡੇ ਉੱਤੇ ਆ ਰਿਹਾ, ਔਰ ਮਹਾਅਭਿਸ਼ੇਕ ਆਇਆ ਸੁਣਦੇ ਸੁਣਦਾ ਹੀ, ਔਰ ਬਾਈ ਸਾਲ ਪੁਰਾਣਾ ਦਾਰੂ ਦਾ ਨਸ਼ਾ ਤੁਸੀਂ ਬਿਲਕੁਲ ਛੱਡ ਚੁੱਕੇ ਹੋ ਗਿਆਰਾਂ ਅਪ੍ਰੈਲ ਤੋਂ ਲੈ ਕੇ ਔਰ ਅੱਜ ਤੱਕ ਕੋਈ ਦਾਰੂ ਨਹੀਂ ਪੀਤੀ।
ਹਾਂਜੀ, ਬਿਲਕੁਲ ਓਕੇ ਜੀ। ਗਿਆਰਾਂ ਅਪ੍ਰੈਲ ਤੋਂ।
ਤੁਹਾਡੇ ਵਾਈਫ ਆਇਆ ਨਾਲ ਅੱਜ?
ਹਾਂਜੀ ਹਾਂਜੀ,
ਕਿੰਨੇ ਸੰਡੇ ਹੋ ਗਏ ਤੁਹਾਨੂੰ ਆਉਂਦਿਆਂ?
ਤੀਸਰਾ ਸੰਡਾ ਸਾਡਾ ਜੀ।
ਹਾਲੇ ਤੀਸਰਾ ਸੰਡੇ, ਯਾਨੀ ਆਏ ਵੀ ਨਹੀਂ ਸੀ, ਆਪਣੇ ਘਰੇ ਹੀ ਉੱਥੇ ਵੀਡੀਓ ਦੇਖੀ ਹੈ। ਇਹੀ ਹੈ ਮਹਾ ਅਭਿਸ਼ੇਕ ਦਾ ਪਰਮੇਸ਼ਵਰ। ਕਿੱਦਾਂ ਦਾ ਮਾਹੌਲ ਸੀ ਕਰਦਾ?
ਪਾਪਾ ਜੀ ਪਾਪਾ ਜੀ ਇੱਕ ਮਹੀਨਾ ਪੂਰਾ ਮੈਂ ਆਨਲਾਈਨ ਦੇਖਦਾ ਰਿਹਾ, ਆਨਲਾਈਨ ਪੂਰਾ ਦੇਖਿਆ।
ਅੱਛਾ,
ਬਾਰਾਂ ਮਈ ਤੋਂ ਸ਼ੁਰੂ ਕੀਤਾ ਇੱਥੇ ਆਉਣਾ।
ਬਾਰਾਂ ਮਈ ਤੋਂ ਫਿਰ ਆਉਣਾ ਸ਼ੁਰੂ ਹੋ ਗਏ, ਔਰ ਅੱਜ ਬਿਲਕੁਲ ਬਾਈ ਸਾਲ ਬਾਅਦ ਉਹ ਦਾਰੂ ਦੇ ਨਸ਼ੇ ਤੋਂ ਆਜ਼ਾਦ ਆ।
ਹਾਂਜੀ ਹਾਂਜੀ ਹਾਂਜੀ
ਕਿੰਨੀ ਪੀਂਦੇ ਹੁੰਦੇ ਸੀ?
ਹਾਂਜੀ। ਪੀਂਦਾ ਮੈਂ, ਮੇਰੀ ਦਿਨ ਰਾਤ ਦੀ ਡਿਊਟੀ ਸੀ, ਦਿਨ ਦੀ ਡਿਊਟੀ ਤੋਂ ਪੀਂਦਾ ਸੀ, ਰਾਤ ਡਿਊਟੀ ਨਹੀਂ।
ਅੱਛਾ
ਮੈਂ ਪ੍ਰਾਈਵੇਟ ਨੌਕਰੀ ਕਰਦਾ।
ਮੈਂ ਬੜਾ ਕਹਿਣਾ ਕਿ ਛੱਡ ਦੋ ਸ਼ਰਾਬ, ਕਹਿਣਾ ਨਹੀਂ, ਮੇਰਾ ਮੇਰੇ ਕੋਲ ਛੱਡੀ ਨਹੀਂ ਜਾਂਦੀ। ਤੇ ਇਹਨਾਂ ਨੇ ਆਪਣੇ ਆਪ ਹੀ ਉਹਨਾਂ ਨੇ ਫੇਸਬੁੱਕ ਤੇ ਜਦੋਂ ਵੇਖੀ ਵੀਡੀਓ ਤੇ ਮੈਨੂੰ ਕਹਿੰਦੇ ਹੁਣ ਮੇਰਾ ਦਿਲ ਨਹੀਂ ਕਰਦਾ। ਮੈਂ ਕਿਹਾ, ਕਿਉਂ, ਹੁਣ ਕੀ ਹੋ ਗਿਆ ਆ?
ਅੱਛਾ,
ਹਾਂਜੀ।
ਤੇ ਉਸ ਤੋਂ ਮੈਂ ਬਹੁਤ ਖੁਸ਼।
ਤਾਰੀਫ ਕਰੋ। ਇੱਕ ਔਰਤ ਦੇ ਲਈ ਇਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਕਿ ਉਹਦਾ ਪਤੀ ਆਜ਼ਾਦ ਹੋ ਗਿਆ ਉਸ ਨਸ਼ੇ ਤੋਂ ਬਾਈਆਂ ਸਾਲਾਂ ਦੇ ਬਾਅਦ। ਇਹ ਪੀਟਰ ਜਿਹੜਾ ਪਤਰਸ ਹੈ, ਖੁਦ ਆਜ਼ਾਦ ਹੋਇਆ, ਹੁਣ ਲੋਕਾਂ ਨੂੰ ਆਜ਼ਾਦ ਕਰੂਗਾ।
ਰਾਤ ਦੀ ਡਿਊਟੀ ਕਰਕੇ ਆਏ ਨੇ ਤੇ ਸਵੇਰੇ ਇੱਥੇ ਆਏ ਨੇ।
ਅੱਛਾ,
ਹਾਂਜੀ, ਆਂਦੇ ਜਾਣਾ ਹੈ ਚਰਚ ਵਿੱਚ।
ਵਾਹ, ਇਸੇ ਨੂੰ ਕਹਿੰਦੇ ਮਹਾਅਭਿਸ਼ੇਕ। ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ ਫਿਰ?
ਸੁਣਨ ਵਾਲਿਆਂ ਨੂੰ ਇਹੋ ਕਹਿਣਾ ਚਾਹਾਂਗੇ ਵੀ ਮਹਾਂ ਸੇਵਕ ਚਾਹੋ।
ਜੇ ਛੱਡਣੇ ਆ ਤੇ ਫਿਰ ਮਹਾਅਭਿਸ਼ੇਕ 'ਚ ਹੀ ਆਓ।